ਹਾਂਜੀ ਸ਼ੇਰ ਸਿੰਘ ਜੀ, ਅੱਜ ਇੱਕ ਘਟਨਾ ਵਾਪਰੀ ਆ, ਜਿਵੇਂ ਦੱਸਿਆ ਜਾ ਰਿਹਾ ਕਿ ਮਹਿਲਾ ਕਰਮੀ ਜਿਹੜੀ kangna ranout ਦੇ ਥੱਪੜ ਮਾਰਿਆ, ਉਹ ਤੁਹਾਡੀ ਭੈਣ ਲੱਗਦੀ ਆ। ਕੀ ਪ੍ਰਤੀਕਿਰਿਆ ਤੁਹਾਡੀ ਇਸ ਘਟਨਾ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਦਾ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਜੀ। ਦੇਖੋ, ਸਾਨੂੰ ਮੀਡੀਆ ਰਾਹੀਂ ਪਤਾ ਲੱਗਾ ਵੀ ਅੱਜ ਉੱਥੇ ਆਹ ਘਟਨਾ ਵਾਪਰੀ ਆ ਔਰ ਹੁਣ ਸਾਨੂੰ ਪਤਾ ਲੱਗਾ ਵੀ ਉਹ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਆ ਉਹ ਘਟਨਾ ਵਾਪਰੀ ਆ ਵੀ ਉਹਨਾਂ ਦੀ ਡਿਊਟੀ ਆ ਉੱਥੇ ਤੇ ਉਹ ਜਿਹੜਾ ਸਕੈਨਰ ਦੇ ਵਿੱਚ ਦੀ ਜਿਹੜੇ ਆ ਉਹ ਪਰਸ ਵਗੈਰਾ ਜਾਂ ਉਹਨਾਂ ਦਾ ਫੋਨ ਵਗੈਰਾ ਉਹ ਉਧਰ ਦੀ ਕੱਢਦੇ ਆ। ਉੱਥੋਂ ਤੂੰ ਤੂੰ ਮੈਂ ਮੈਂ ਹੋਈ ਆ। ਮੌਕੇ ਤੇ mp ਆ, ਉਹਨਾਂ ਨੇ ਕਿਹਾ ਹੋਊਗਾ ਵੀ ਅਸੀਂ ਕੀ ਜਾਣਦੇ ਆ, ਇੱਥੋਂ ਜਿਹੜੀ ਉਹ ਤੂੰ ਤੂੰ ਮੈਂ ਮੈਂ ਹੋਈ ਆ।
ਇਹ ਵੀ ਦੱਸਿਆ ਗਿਆ ਵਾ ਕਿ ਜਿਵੇਂ ਜਾਣਕਾਰੀ ਦੇ ਅਨੁਸਾਰ ਉੱਥੇ ਏਅਰਪੋਰਟ ਤੇ ਤੁਹਾਡੀ ਭੈਣ ਦੇ ਵੱਲੋਂ ਇਹ ਵੀ ਆਖੀ ਗੱਲ ਗਈ ਆ ਕਿ ਕਿਸਾਨੀ ਅੰਦੋਲਨ 'ਚ ਤੁਹਾਡੀ ਮਾਤਾ ਜੀ ਬੈਠੇ ਹੋਏ ਸੀ ਤੇ 100-100 ਰੁਪਏ ਤੇ ਜਿਹੜੀਆਂ ਬੀਬੀਆਂ ਲਿਆਂਦੀਆਂ ਗਈਆਂ ਸੀ, ਇਹ ਗੱਲ kangna ranout ਵੱਲੋਂ ਆਖੀ, ਇਸ ਕਰਕੇ ਉਹਨਾਂ ਨੇ ਥੱਪੜ ਮਾਰਿਆ।
ਦੇਖੋ, ਜਿਹੜੀ ਇਹ ਗੱਲ ਆ ਰਹੀ ਆ, ਜਦੋਂ ਤੂੰ ਤੂੰ ਮੈਂ ਮੈਂ ਹੋ ਗਈ ਤੇ kangna ranout ਜੀ ਜਿਹੜੇ ਆ ਬਹੁਤ ਪੁੱਠੇ ਸਿੱਧੇ ਜਿਹੜੇ ਉਹ ਬਿਆਨ ਦਿੰਦੇ ਰਹੇ ਆ। ਸਾਨੂੰ ਸਾਡੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੀਆਂ, ਸਾਡੀਆਂ ਧੀਆਂ ਭੈਣਾਂ ਨੂੰ ਇਹ ਕਹਿੰਦੇ ਰਹੇ ਦਿਹਾੜੀ ਤੇ ਆਏ ਆ, ਜਦ ਕਿ ਅਸੀਂ ਪੂਰੇ ਦੇਸ਼ ਦੀ ਜਿਹੜੀ ਉਹ ਲੜਾਈ ਲੜ ਰਹੇ ਆ, ਕਿਸਾਨੀ ਦੀ ਤੇ ਜਵਾਨੀ ਦੀ, ਆਪਣੇ ਬੱਚਿਆਂ ਦੀ ਜਿਹੜੀ ਉਹ ਲੜਾਈ ਲੜ ਰਹੇ ਆ। ਤੇ ਜੇ ਇਹੋ ਜਿਹੇ ਬਿਆਨ ਦਿਓਗੇ ਤੇ ਜਦੋਂ ਤੂੰ ਤੂੰ ਮੈਂ ਮੈਂ ਹੋਈ ਆ ਤੇ ਸੁਭਾਵਿਕ ਹੀ ਆ ਵੀ ਭਾਵਨਾਵਾਂ ਜਿਹੜੀਆਂ ਉਹ ਭੜਕ ਜਾਂਦੀਆਂ ਵਾ। ਤੇ ਉਹ
ਇੱਕ ਜੈ ਜਵਾਨ ਜੈ ਕਿਸਾਨ ਦਾ ਵੀ ਨਾਅਰਾ ਲਾਇਆ ਜਾਂਦਾ ਵਾ, ਕੀ ਤੁਸੀਂ ਦੇਖਦੇ ਆ ਕਿਉਂਕਿ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਔਰ ਅੱਜ ਜਵਾਨ ਨੇ ਸਾਥ ਦਿੱਤਾ ਵਾ, ਪੂਰੀਆਂ ਦੋਵਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਕੀ ਪ੍ਰਤੀ?
ਦੇਖੋ, ਜੈ ਜਵਾਨ ਤੇ ਜੈ ਕਿਸਾਨ, ਇਹ ਦੋਵੇਂ ਚੀਜ਼ਾਂ ਜਿਹੜੀਆਂ ਇਹ ਦੇਸ਼ ਨੂੰ ਚਲਾ ਰਹੀਆਂ ਵਾ। ਕਿਸਾਨ ਜਿਹੜਾ ਵਾ ਉਹ ਖੱਤਿਆਂ ਦੇ ਵਿੱਚ।
ਸਿੰਘ ਪੰਧੇਰ ਇਸ ਵੇਲੇ ਸ਼ੰਭੂ ਬਾਰਡਰ ਤੋਂ ਬੋਲ ਰਿਹਾ ਜੀ। ਜਿਹੜੀਆਂ ਖਬਰਾਂ ਆਈਆਂ ਨੇ ਵੀ ਏਅਰਪੋਰਟ ਦੇ ਉੱਤੇ ਭੈਣ kangna ranout, ਜਿਹੜੀ ਇਸ ਵੇਲੇ ਭਾਜਪਾ ਦੀ mp ਆ, ਉਹਨਾਂ ਦਾ ਅਜਿਹਾ ਕਹਿਣਾ ਵੀ ਉਹਨਾਂ ਨੂੰ ਕਿਸੇ ਨੇ ਚਪੇੜ ਮਾਰੀ ਆ ਔਰ ਉਹ ਬੀਬੀ ਕੁਲਵਿੰਦਰ ਪੰਜਾਬ ਕਪੂਰਥਲਾ ਮਾਹੀਵਾਲ ਦੀ ਸੁਣੀ ਜਾ ਰਹੀ ਆ। ਜਿਹੜੀ ਇਹ ਘਟਨਾ ਵਾਪਰੀ ਆ, ਜਿਹੜੀ kangna ranout ਜੀ ਨੇ ਇਹ ਪਹਿਲੋਂ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮਾਵਾਂ ਭੈਣਾਂ ਤੇ ਪੰਜਾਬੀਆਂ ਬਾਰੇ ਬਹੁਤ ਸਾਰੀਆਂ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਆ। ਵੱਡੀ ਉਮਰ ਦੀਆਂ ਮਾਵਾਂ ਭੈਣਾਂ ਬਾਰੇ kangna ranout ਜੀ ਬਹੁਤ ਗਲਤ ਬੋਲਦੇ ਰਹੇ ਨੇ ਵੀ ਇਹ ਦਿਹਾੜੀ ਲੈ ਕੇ ਮੋਰਚੇ 'ਚ ਜਾਂਦੀਆਂ ਹੈਗੀਆਂ ਨੇ। ਤਾਂ ਮੈਨੂੰ ਲੱਗਦਾ ਇਸ ਦਾ ਹੀ ਪ੍ਰਗਟਾਵਾ ਵਾ, ਠੀਕ ਆ। ਤੋ ਇਹ ਘਟਨਾ ਉਹਦੇ 'ਚ ਹੋਈ ਲੱਗਦੀ ਆ। ਦੂਸਰਾ ਜੋ ਕਿਹਾ ਜਾ ਰਿਹਾ ਵੀ ਬੀਬੀ ਜੀ ਨੇ ਵੀ, kangna ranout ਜੀ ਨੇ ਵੀ ਬਦਤਮੀਜ਼ੀ ਕੀਤੀ ਆ, ਜ਼ਰੂਰ ਡੋਪ ਟੈਸਟ ਹੋਣਾ ਚਾਹੀਦਾ, ਇਹ ਜਾਂਚ ਦਾ ਵਿਸ਼ੇ ਆ। ਦੂਸਰੀ ਗੱਲ, ਅਸੀਂ ਕਿਸੇ ਘਟਨਾਵਾਂ ਨੂੰ ਜਸਟੀਫਾਈ ਨਹੀਂ ਕਰਦੇ ਹੈਗੇ। ਇਸ ਤੋਂ ਪਹਿਲਾਂ ਵੀ ਜਿਵੇਂ ਪੀ ਚਿਦੰਬਰਮ ਜੀ ਸੀਗੇ, ਉਹਨਾਂ ਤੇ ਵੀ ਕਿਸੇ ਵੱਲੋਂ ਜੁੱਤਾ ਸੁੱਟਿਆ ਗਿਆ ਸੀ। ਤੁਸੀਂ ਦੇਖ ਲਓ ਕੇਜਰੀਵਾਲ ਕਈ ਵਾਰ ਸਿਆਹੀ ਪਈ, ਥੱਪੜ ਵੱਜੇ, ਹੋਰ ਨੇਤਾਵਾਂ ਦੀਆਂ ਵੀ ਘਟਨਾਵਾਂ ਨੇ। ਅਸੀਂ ਨਹੀਂ ਕਹਿੰਦੇ, ਲੋਕ ਆਪਣੇ ਗੁੱਸੇ ਦਾ ਇਜ਼ਹਾਰ ਕਰਦੇ ਹੁੰਦੇ ਆ, ਕੋਈ ਅਜਿਹੀ ਗੱਲ ਨਹੀਂ ਹੈਗੀ। ਤੋ ਉਹਨਾਂ ਨੂੰ ਗ੍ਰਿਫਤਾਰ ਕਰਨਾ, ਉਹਨਾਂ ਤੇ ਕਿਸੇ ਕਿਸਮ ਦੀ ਕਾਰਵਾਈ ਕਰਨਾ, ਇਹ ਨਿੰਦਾ ਕਰਨ ਯੋਗ ਆ। ਮੈਨੂੰ ਨਹੀਂ ਲੱਗਦਾ ਅਜਿਹੀ ਇੱਕ ਭਾਵਨਾਵਾਂ ਦਾ ਪ੍ਰਗਟਾਵਾ ਹੈ ਥਪਾਕਨ, ਠੀਕ ਹੈ ਜੀ। ਸੋ ਇਸ ਕਰਕੇ ਇਹਦੇ ਬਾਰੇ ਗਾਹਾਂ ਮੋਰਚਾ ਵਿਚਾਰ ਕਰਕੇ ਅਗਲੀ ਰਣਨੀਤੀ ਤੈਅ ਕਰੂਗਾ। ਧੰਨਵਾਦ।
Ma'am, there are a lot of news about the assault. What happened? By CISF.
कि 100 रुपए के लिए बैठी है वहाँ पे, ये बैठेगी वहाँ पे, मेरी माँ बैठी थी उस टाइम जब इसने बयान दिया था। इसने बयान दिया था ना कि 100 रुपए के लिए बैठी है वहाँ पे, ये बैठेगी वहाँ पे, मेरी माँ बैठी थी उस टाइम जब इसने बयान दिया था।
बैग जाएगा मैडम, थोड़ा एक सेकंड, आपको वेट करना पड़ेगा थोड़े, कोई बात नहीं, सब इशू होता है सब।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਆ ਰਹੀ ਆ ਵੀ kangna ranout ਦਾ ਮੂੰਹ ਰੰਗਿਆ ਗਿਆ ਤੇ ਮੂੰਹ ਕਿਹਨੇ ਰੰਗਿਆ? ਇਹ ਬੀਬੀ ਕੁਲਵਿੰਦਰ ਕੌਰ ਨੇ। ਕਾਰਨ ਕੀ ਹੈ? ਕਿਉਂਕਿ kangna ranout ਪੰਜਾਬ ਦੀਆਂ ਬੀਬੀਆਂ ਨੂੰ ਕਹਿੰਦੀਆਂ ਸੀ ਵੀ ਇਹ 100-100 ਰੁਪਏ ਲੈ ਕੇ ਤੇ ਤਾਂ ਮੋਰਚੇ ਦੇ ਵਿੱਚ ਆਉਂਦੀਆਂ। ਉਹ ਬੀਬੀ ਕੁਲਵਿੰਦਰ ਕੌਰ ਨੇ ਗੱਲ ਕਹੀ ਹੈ ਵੀ ਇਹ ਉਹਨਾਂ ਬੀਬੀਆਂ ਦੇ ਵਿੱਚ ਇੱਕ ਮੇਰੀ ਮਾਂ ਵੀ ਸੀ ਜਿਹਨੂੰ kangna ranout ਨੇ ਇਹ ਗੱਲ ਕਹੀ ਸੀ ਵੀ ਇਹ 100 ਰੁਪਏ ਦੀ ਦਿਹਾੜੀ ਤੇ ਆਈ ਹੈ ਤਾਂ ਚਪੇੜ ਮਾਰੀ ਹੈ। ਕਿਉਂਕਿ kangna ranout ਲਗਾਤਾਰ ਹੀ ਕਿਸਾਨਾਂ ਦੇ ਉਲਟ ਭੁਗਤੀ, ਬੀਜੇਪੀ ਦੇ ਹੱਕ ਦੇ ਵਿੱਚ ਭੁਗਤੀ, ਤੇ ਉਹਦਾ ਕਾਰਨ ਅੱਜ ਇਹ ਬਣ ਗਿਆ ਵੀ kangna ranout ਦੇ ਮੂੰਹ ਦੇ ਉੱਪਰ ਚਪੇੜਾਂ ਵੱਜਣੀਆਂ ਸ਼ੁਰੂ ਹੋ ਗਈਆਂ। ਸੋ ਮੈਂ ਉਸ ਬੀਬੀ ਕੁਲਵਿੰਦਰ ਕੌਰ ਦੀ ਦਲੇਰੀ ਨੂੰ ਤੇ ਉਹਦੀ ਇਸ ਸੂਰਬੀਰਤਾ ਅੱਗੇ ਮੈਂ ਸਿਰ ਝੁਕਾਉਣਾ ਵੀ ਜਿੰਨੇ ਇਹ ਕਾਰਜ ਕੀਤਾ, ਤੇ ਪੂਰੇ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਖਾਸ ਕਰਕੇ ਮੈਂ ਅਪੀਲ ਕਰਦਾ ਵੀ ਅੱਜ ਬੀਬੀ ਕੁਲਵਿੰਦਰ ਕੌਰ ਦੇ ਨਾਲ ਖੜਨ ਦੀ ਜ਼ਰੂਰਤ ਹੈ। ਉਹ ਪੰਜਾਬ ਦੀ ਧੀ ਹੈ ਤੇ ਪੰਜਾਬੀਆਂ ਵਾਲਾ ਉਹਨੇ ਕੰਮ ਕਰਕੇ ਵਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੀ ਧੀ ਕੁਲਵਿੰਦਰ ਕੌਰ ਜੋ ਕਿ CISF ਦੇ ਵਿੱਚ ਚੰਡੀਗੜ੍ਹ ਏਅਰਪੋਰਟ ਤੇ ਤਾਇਨਾਤ ਸੀ, ਜਿਸ ਨੇ ਕਿ kangna ranout ਦੇ ਥੱਪੜ ਜੜ ਦਿੱਤਾ ਕਿਉਂਕਿ ਉਸ ਨੇ ਜੋ ਪੰਜਾਬ ਦੀਆਂ ਮਾਵਾਂ ਹਨ ਕਿਸਾਨੀ ਸੰਘਰਸ਼ ਦੇ ਦੌਰਾਨ ਉਹਨਾਂ ਦੇ ਬਾਰੇ ਗਲਤ ਬੋਲਿਆ ਸੀ। ਤੇ ਦੋਸਤੋ ਦੱਸ ਦਈਏ ਕਿ ਉਸ ਤੋਂ ਬਾਅਦ ਹੁਣ ਉਸ ਦਾ ਪਰਿਵਾਰ ਗਾਇਬ ਆ, ਉਸ ਦੇ ਪਤੀ ਅਤੇ ਬੱਚੇ ਨਹੀਂ ਮਿਲ ਰਹੇ, ਜਿਸ ਦੇ ਬਾਰੇ ਕਿ ਉਹਨਾਂ ਦੇ ਭਰਾ ਨੇ ਦੱਸਿਆ। ਚੰਡੀਗੜ੍ਹ ਏਅਰਪੋਰਟ ਤੇ kangna ranout ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਮੰਡ ਮਾਹੀਵਾਲ ਦੀ ਰਹਿਣ ਵਾਲੀ ਹੈ। ਉਹ CISF constable ਵਜੋਂ ਤਾਇਨਾਤ ਸੀ। ਉਸ ਨੂੰ ਹੁਣ ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਘਟਨਾ ਤੋਂ ਬਾਅਦ ਕੁਲਵਿੰਦਰ ਕੌਰ ਦਾ ਪਰਿਵਾਰ ਅਤੇ ਪੂਰਾ ਪਿੰਡ ਉਸ ਦੇ ਸਮਰਥਨ ਦੇ ਵਿੱਚ ਖੜਿਆ ਹੋਇਆ ਹੈ। ਕਿਸਾਨ ਆਗੂ ਸ਼ੇਰ ਸਿੰਘ ਮਾਹੀਵਾਲ ਨੇ ਦੱਸਿਆ ਕਿ kangna ranout ਨੂੰ ਥੱਪੜ ਮਾਰਨ ਵਾਲੀ ਉਸ ਦੀ ਛੋਟੀ ਭੈਣ ਕੁਲਵਿੰਦਰ ਕੌਰ ਹੈ। ਉਸ ਦੇ 6 ਭੈਣ ਭਰਾ ਹਨ ਅਤੇ 6 ਸਾਲ ਪਹਿਲਾਂ ਉਸ ਦਾ ਵਿਆਹ ਜੰਮੂ ਦੇ ਸਿਮਰਨ ਸਿੰਘ ਦੇ ਨਾਲ ਹੋਇਆ ਸੀ। ਉਸ ਦੇ 2 ਬੱਚੇ ਹਨ, ਇੱਕ ਪੁੱਤਰ ਤੇ ਇੱਕ ਧੀ। ਕੁਲਵਿੰਦਰ ਕੌਰ ਪਿਛਲੇ 2 ਸਾਲਾਂ ਤੋਂ ਚੰਡੀਗੜ੍ਹ ਹਵਾਈ ਅੱਡੇ ਤੇ ਤਾਇਨਾਤ ਹੈ। ਉਸ ਨੇ ਦੱਸਿਆ ਕਿ ਪਤੀ ਪਤਨੀ ਦੋਨੇ ਹੀ CISF ਦੇ ਵਿੱਚ ਕੰਮ ਕਰਦੇ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਮੀਡੀਆ ਰਾਹੀਂ ਪਤਾ ਲੱਗਿਆ ਕਿ ਇਹ ਘਟਨਾ ਵਾਪਰੀ ਹੈ, ਕਿਉਂਕਿ ਏਅਰਪੋਰਟ ਤੇ ਡਿਊਟੀ ਸੀ ਅਤੇ ਪਰ ਹੁਣ ਪਤਾ ਲੱਗਿਆ ਕਿ ਆਪਣੀ ਡਿਊਟੀ ਦੌਰਾਨ ਸਕੈਨਰ ਤੇ kangna ranout ਦਾ ਪਰਸ ਅਤੇ ਫੋਨ ਚੈੱਕ ਕਰਨ ਦੌਰਾਨ ਕੁਲਵਿੰਦਰ ਕੌਰ ਨਾਲ ਉਸਦੀ ਬਹਿਸ ਹੋ ਗਈ ਸੀ ਤੇ ਉਸ ਅਨੁਸਾਰ ਕੰਗਣਾ ਨੇ ਕਿਹਾ ਕਿ ਉਹ ਮੰਡੀ ਦੀ ਸੰਸਦ ਮੈਂਬਰ ਹੈ। ਉਸ ਤੇ ਕੁਲਵਿੰਦਰ ਕੌਰ ਨੇ ਕਿਹਾ ਕਿ ਉਹ ਨਹੀਂ ਜਾਣਦੀ। ਇਸ ਤੇ ਆਪਸ ਦੇ ਵਿੱਚ ਬਹਿਸ ਹੋ ਗਈ, ਮਾਮਲਾ ਭਖ ਗਿਆ। ਉਹਨਾਂ ਕਿਹਾ ਕਿ ਕੰਗਣਾ ਵੱਲੋਂ ਜਿਸ ਤਰ੍ਹਾਂ ਪੰਜਾਬ ਦੀਆਂ ਧੀਆਂ ਮਾਵਾਂ ਬਾਰੇ ਬਿਆਨਬਾਜ਼ੀ ਕੀਤੀ ਜਾਂਦੀ ਹੈ, ਉਸ ਨੂੰ ਵੱਧਦੀ ਕੁੜੱਤਣ ਕਾਰਨ ਉਹ ਕੁਲਵਿੰਦਰ ਕੌਰ ਵੱਲੋਂ ਚੁੱਕੇ ਗਏ ਕਦਮਾਂ ਦਾ ਸਮਰਥਨ ਕਰਦੀ ਹੈ। ਇਸ ਮਾਮਲੇ ਦੇ ਵਿੱਚ ਉਹਨਾਂ ਇਸ ਤਰ੍ਹਾਂ ਦੀ ਲੜਾਈ ਅਤੇ ਐਕਸ਼ਨ ਦੇ ਲਈ ਪੂਰੀ ਤਰ੍ਹਾਂ ਤਿਆਰ ਹਨ। ਕਿਸਾਨ ਸੰਘਰਸ਼ ਕਮੇਟੀ ਦੇ ਸਕੱਤਰ ਸ਼ੇਰ ਸਿੰਘ ਮਾਹੀਵਾਲ ਨੇ ਖਦਸ਼ਾ ਪ੍ਰਗਟਾਇਆ ਕਿ ਇਸ ਘਟਨਾ ਤੋਂ ਬਾਅਦ ਕੁਲਵਿੰਦਰ ਕੌਰ ਉਸਦੇ ਪਤੀ ਤੇ 2 ਛੋਟੇ ਬੱਚਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਹਾਲੇ ਤੱਕ ਸੰਪਰਕ ਨਹੀਂ ਹੋ ਰਿਹਾ। ਉਹਨਾਂ ਨੇ ਕਿਹਾ ਕਿ ਚਿੰਤਾ ਉਹਨਾਂ ਨੂੰ ਹੋ ਰਹੀ ਹੈ ਕਿ ਕੁਝ ਗਲਤ ਤਾਂ ਨਹੀਂ ਕੀਤਾ ਗਿਆ, ਇਸ ਲਈ ਉਹਨਾਂ ਤੁਰੰਤ ਚੰਡੀਗੜ੍ਹ ਵੱਲ ਨੂੰ ਰਵਾਨਾ ਹੋ ਗਏ ਹਨ। CISF ਦੀ ਕਾਂਸਟੇਬਲ ਕੁਲਵਿੰਦਰ ਕੌਰ ਦੀ ਹੱਤਿਆ ਦੀ ਘਟਨਾ ਸਾਹਮਣੇ ਆਉਣ ਤੋਂ ਬਾਅਦ ਸੁਲਤਾਨਪੁਰ ਲੋਧੀ ਵਿੱਚ ਬਿਆਸ ਦਰਿਆ ਦੇ ਕੰਢੇ ਸਥਿਤ ਪਿੰਡ ਮੰਡ ਮਹੀਵਾਲ ਦੇ ਵਿੱਚ ਪਿੰਡ ਵਾਸੀ ਅਤੇ ਕਿਸਾਨ ਜਥੇਬੰਦੀਆਂ ਆਗੂ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਦੱਸ ਦਈਏ ਕਿ ਉੱਥੇ ਭਾਈ ਅੰਮ੍ਰਿਤਪਾਲ MP Khadur ਸਾਹਿਬ ਵੱਲੋਂ, ਉਹਨਾਂ ਦੀ ਟੀਮ ਵੱਲੋਂ kangna ranout ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੀ ਹਮਾਇਤ ਕੀਤੀ ਗਈ ਹੈ। ਇੱਕ ਵੀਡੀਓ ਵੀ ਪਾਈ ਗਈ ਹੈ ਉਹਨਾਂ ਦੇ ਸਾਥੀ ਚਮਕੌਰ ਸਿੰਘ ਵੱਲੋਂ, ਜੋ ਕਿ ਉਹਨਾਂ ਦੇ ਨਜ਼ਦੀਕੀ ਹਨ, ਜਿਨ੍ਹਾਂ ਨੇ ਕਿ ਉਹਨਾਂ ਦੀ ਕੰਪੇਨਿੰਗ ਵੀ ਸੰਭਾਲੀ ਸੀ ਉਹਨਾਂ ਵੱਲੋਂ, ਤੇ ਉਸ ਤੋਂ ਇਲਾਵਾ ਭਾਈ ਅੰਮ੍ਰਿਤਪਾਲ ਸਿੰਘ ਦੇ ਟੀਮ ਪੇਜਸ ਵੱਲੋਂ ਵੀ ਕੁਲਵਿੰਦਰ ਕੌਰ ਦੀ ਸਪੋਰਟ ਦੇ ਵਿੱਚ ਪੋਸਟਾਂ ਪਾਈਆਂ ਜਾ ਰਹੀਆਂ ਨੇ। ਦੋਸਤੋ, ਤੁਹਾਨੂੰ ਕੀ ਲੱਗਦਾ, ਕੁਲਵਿੰਦਰ ਕੌਰ ਨੇ ਜੋ ਕੀਤਾ ਉਹ ਸਹੀ ਸੀ ਜਾਂ ਗਲਤ? ਯੈਸ ਜਾਂ ਨੋ ਦੇ ਵਿੱਚ ਕਮੈਂਟ ਕਰਨਾ। ਤੇ ਆਓ ਦੇਖਦੇ ਹਾਂ ਕੁਝ ਖਾਸ ਵੀਡੀਓ, ਜਦੋਂ ਕਿਸਾਨ ਆਗੂ ਵੀ ਸਪੋਰਟ ਦੇ ਵਿੱਚ ਅੱਗੇ ਆਏ ਹਨ ਕੁਲਵਿੰਦਰ ਕੌਰ ਦੀ।
ਸਿੰਘ ਪੰਧੇਰ ਇਸ ਵੇਲੇ ਸ਼ੰਭੂ ਬਾਰਡਰ ਤੋਂ ਬੋਲ ਰਿਹਾ ਜੀ। ਜਿਹੜੀਆਂ ਖਬਰਾਂ ਆਈਆਂ ਨੇ ਵੀ ਏਅਰਪੋਰਟ ਦੇ ਉੱਤੇ ਭੈਣ kangna ranout, ਜਿਹੜੀ ਇਸ ਵੇਲੇ ਭਾਜਪਾ ਦੀ mp ਆ, ਉਹਨਾਂ ਦਾ ਅਜਿਹਾ ਕਹਿਣਾ ਵੀ ਉਹਨਾਂ ਨੂੰ ਕਿਸੇ ਨੇ ਚਪੇੜ ਮਾਰੀ ਆ ਔਰ ਉਹ ਬੀਬੀ ਕੁਲਵਿੰਦਰ ਪੰਜਾਬ ਕਪੂਰਥਲਾ ਮਾਹੀਵਾਲ ਦੀ ਸੁਣੀ ਜਾ ਰਹੀ ਆ। ਜਿਹੜੀ ਇਹ ਘਟਨਾ ਵਾਪਰੀ ਆ, ਜਿਹੜੀ kangna ranout ਜੀ ਨੇ, ਇਹ ਪਹਿਲੋਂ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮਾਵਾਂ ਭੈਣਾਂ ਤੇ ਪੰਜਾਬੀਆਂ ਬਾਰੇ ਬਹੁਤ ਸਾਰੀਆਂ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਆ। ਵੱਡੀ ਉਮਰ ਦੀਆਂ ਮਾਵਾਂ ਭੈਣਾਂ ਬਾਰੇ kangna ranout ਜੀ ਬਹੁਤ ਗਲਤ ਬੋਲਦੇ ਰਹੇ ਨੇ ਵੀ ਇਹ ਦਿਹਾੜੀ ਲੈ ਕੇ ਮੋਰਚੇ 'ਚ ਜਾਂਦੀਆਂ ਹੈਗੀਆਂ ਨੇ। ਤਾਂ ਮੈਨੂੰ ਲੱਗਦਾ ਇਸ ਦਾ ਹੀ ਪ੍ਰਗਟਾਵਾ ਵਾ, ਠੀਕ ਆ। ਤੋ ਇਹ ਘਟਨਾ ਉਹਦੇ 'ਚ ਹੋਈ ਲੱਗਦੀ ਆ। ਦੂਸਰਾ ਜੋ ਕਿਹਾ ਜਾ ਰਿਹਾ ਵੀ ਬੀਬੀ ਜੀ ਨੇ ਵੀ, kangna ranout ਜੀ ਨੇ ਵੀ ਬਦਤਮੀਜ਼ੀ ਕੀਤੀ ਆ, ਜ਼ਰੂਰ ਡੋਪ ਟੈਸਟ ਹੋਣਾ ਚਾਹੀਦਾ, ਇਹ ਜਾਂਚ ਦਾ ਵਿਸ਼ੇ ਆ। ਦੂਸਰੀ ਗੱਲ, ਅਸੀਂ ਕਿਸੇ ਘਟਨਾਵਾਂ ਨੂੰ ਜਸਟੀਫਾਈ ਨਹੀਂ ਕਰਦੇ ਹੈਗੇ। ਇਸ ਤੋਂ ਪਹਿਲਾਂ ਵੀ ਜਿਵੇਂ ਪੀ ਚਿਦੰਬਰਮ ਜੀ ਸੀਗੇ, ਉਹਨਾਂ ਤੇ ਵੀ ਕਿਸੇ ਵੱਲੋਂ ਜੁੱਤਾ ਸੁੱਟਿਆ ਗਿਆ ਸੀ। ਤੁਸੀਂ ਦੇਖ ਲਓ ਕੇਜਰੀਵਾਲ ਕਈ ਵਾਰ ਸਿਆਹੀ ਪਈ, ਥੱਪੜ ਵੱਜੇ, ਹੋਰ ਨੇਤਾਵਾਂ ਦੀਆਂ ਵੀ ਘਟਨਾਵਾਂ ਨੇ, ਅਸੀਂ ਨਹੀਂ ਕਹਿੰਦੇ। ਲੋਕ ਆਪਣੇ ਗੁੱਸੇ ਦਾ ਇਜ਼ਹਾਰ ਕਰਦੇ ਹੁੰਦੇ ਆ, ਕੋਈ ਅਜਿਹੀ ਗੱਲ ਨਹੀਂ ਹੈਗੀ। ਤੋ ਉਹਨਾਂ ਨੂੰ ਗ੍ਰਿਫਤਾਰ ਕਰਨਾ, ਉਹਨਾਂ ਤੇ ਕਿਸੇ ਕਿਸਮ ਦੀ ਕਾਰਵਾਈ ਕਰਨਾ, ਇਹ ਨਿੰਦਾ ਕਰਨ ਯੋਗ ਆ। ਮੈਨੂੰ ਨਹੀਂ ਲੱਗਦਾ ਅਜਿਹੀ ਇੱਕ ਭਾਵਨਾਵਾਂ ਦਾ ਪ੍ਰਗਟਾਵਾ ਹੈ ਇਤਫਾਕਨ, ਠੀਕ ਹੈ ਜੀ। ਸੋ ਇਸ ਕਰਕੇ ਇਹਦੇ ਬਾਰੇ ਗਾਹਾਂ ਮੋਰਚਾ ਵਿਚਾਰ ਕਰਕੇ ਅਗਲੀ ਰਣਨੀਤੀ ਤੈਅ ਕਰੂਗਾ। ਧੰਨਵਾਦ।
ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਜੋ ਚੰਡੀਗੜ੍ਹ ਦੇ ਏਅਰਪੋਰਟ ਉੱਤੇ ਘਟਨਾ ਵਾਪਰੀ ਹੈ, kangna ranout ਜੋ ਭਾਰਤੀ ਜਨਤਾ ਪਾਰਟੀ ਦੀ ਹਿਮਾਚਲ ਤੋਂ ਮੰਡੀ ਤੋਂ mp ਚੁਣੀ ਗਈ ਹੈ, ਉਹ ਉਸ ਏਅਰਪੋਰਟ ਤੋਂ ਦਿੱਲੀ ਜਾ ਰਹੀ ਸੀ ਤੇ ਉੱਥੇ ਜੋ ਸਿਕਿਉਰਿਟੀ ਦੇ ਮੁਲਾਜ਼ਮ CISF ਬੀਬੀ ਕੁਲਵਿੰਦਰ ਕੌਰ, ਭੈਣ ਕੁਲਵਿੰਦਰ ਕੌਰ ਉੱਥੇ ਤੈਨਾਤ ਸੀਗੀ ਆਪਣੀ ਡਿਊਟੀ ਉੱਤੇ। ਹੁਣ ਉੱਥੇ ਉਹਦੇ ਨਾਲ kangna ranout ਨੇ ਆਪਣੇ ਸੁਭਾਅ ਦੇ ਮੁਤਾਬਕ ਕੀ ਗੱਲ ਕੀਤੀ ਆ ਜਾਂ ਕਿਸ ਤਰੀਕੇ ਨਾਲ ਉਹਨਾਂ ਦੀ ਆਪਸ ਵਿੱਚ ਕਹਾ ਸੁਣੀ ਹੋਈ ਹੈ, ਇਹ ਵੀ ਇੱਕ ਆਪਣੇ ਆਪ 'ਚ ਜਾਂਚ ਦਾ ਵਿਸ਼ਾ ਵਾ। ਤੇ ਜੋ ਮੀਡੀਆ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਕਿ ਉਹਦੇ ਥੱਪੜ ਮਾਰਿਆ kangna ranout ਦੇ, ਉਹ ਵੀ ਜਾਂਚ ਦਾ ਵਿਸ਼ਾ ਵਾ। ਵੀ ਭੈਣ ਕੁਲਵਿੰਦਰ ਕੌਰ ਜੋ ਸਾਡਾ ਸ਼ੇਰ ਸਿੰਘ ਮਹੀਵਾਲ ਪਿੰਡ ਤੋਂ, ਜ਼ਿਲ੍ਹਾ ਕਪੂਰਥਲੇ ਤੋਂ ਜ਼ਿਲ੍ਹੇ ਦਾ ਸੰਗਠਨ ਸਕੱਤਰ ਆ, ਆਪਣੀ ਕਿਰਤ ਕਮਾਈ ਕਰਨ ਵਾਲਾ ਸਾਡਾ ਆਗੂ ਆ, ਉਹਦੀ ਉਹ ਭੈਣ ਸੀ ਜੋ ਵਿਆਹੀ ਹੋਈ ਆ। ਉਹਨਾਂ ਦਾ ਪਤੀ ਵੀ ਜਿਹੜਾ ਉਸੇ ਸਿਕਿਉਰਿਟੀ ਫੋਰਸ 'ਚ ਕੰਮ ਕਰਦਾ ਵਾ, ਉਹਨਾਂ ਦੇ ਨਿੱਕੇ ਨਿੱਕੇ ਬੱਚੇ। ਤੇ ਉਹ ਭੈਣ ਉਹਨੇ ਕੁਲਵਿੰਦਰ ਕੌਰ ਨੇ ਉਸ ਟਾਈਮ ਦੇ ਉੱਤੇ ਜੋ ਵੀ ਉਹਨੂੰ ਗੁੱਸਾ ਆਇਆ, ਉਹਦੀਆਂ ਜਜ਼ਬਾਤ, ਉਹਦੀਆਂ ਭਾਵਨਾਵਾਂ, ਉਹਦਾ ਉਹਨੇ ਇਜ਼ਹਾਰ ਕੀਤਾ ਵਾ। ਉਹਦੇ ਕੀ ਕਾਰਨ ਆ, ਉਹਦਾ ਪਤਾ ਲਾਉਣਾ ਚਾਹੀਦਾ। ਬਾਕੀ ਜੋ kangna ranout ਦਾ ਦਿੱਲੀ ਮੋਰਚਾ ਜੋ ਲੱਗਾ ਹੋਇਆ ਸੀ ਪਹਿਲਾਂ, ਉਦੋਂ ਜਿਸ ਤਰੀਕੇ ਦੀ ਇਹਦੀ ਬਿਆਨਬਾਜ਼ੀ ਹੈ, ਜਿਸ ਤਰੀਕੇ ਨਾਲ ਇਹਨੇ ਕਿਹਾ ਕਿ ਉੱਥੇ ਜਿਹੜੀਆਂ ਉੱਥੇ ਬੀਬੀਆਂ ਬੈਠੀਆਂ ਵਾ, ਜਿਹੜੀਆਂ ਬਜ਼ੁਰਗ ਔਰਤਾਂ ਬੈਠੀਆਂ ਵਾ, ਉਹ 100-100 ਰੁਪਏ ਦੇ ਉੱਤੇ ਦਿਹਾੜੀ ਤੇ ਲਿਆਂਦੀਆਂ ਹੋਈਆਂ ਵਾ। ਹੋਰ ਬੜਾ ਕੁਛ ਜਿਹੜੇ ਇਸ ਤਰੀਕੇ ਦੀ ਬਿਆਨਬਾਜ਼ੀ, ਭੱਦੀ ਬਿਆਨਬਾਜ਼ੀ, ਘਟੀਆ ਬਿਆਨਬਾਜ਼ੀ ਉਹ kangna ranout ਕਰਦੀ ਰਹੀ ਹੁਣ ਤੱਕ। ਇਹਦਾ ਇਸ ਤਰੀਕੇ ਦਾ ਉਹਦਾ ਇਤਿਹਾਸ ਹੈ। ਇਕੱਲਾ ਇਹ ਨਹੀਂ, ਹੋਰ ਵੀ ਕਈ ਵਿਸ਼ਿਆਂ ਤੇ ਕਰਦੀ ਹੈ। ਤੇ ਉਹ ਤੋਂ ਲੋਕਾਂ ਦੇ ਜਿਹੜੇ ਮਨ ਆ ਪੰਜਾਬੀਆਂ ਦੇ ਬਹੁਤ ਆਹਤ ਹੋਏ ਹੋਏ ਆ। ਤੇ ਬੀਬੀ ਕੁਲਵਿੰਦਰ ਕੌਰ ਦਾ ਪਿਤਾ ਵੀ, ਭਰਾ ਵੀ, ਉਹਦੀ ਮਾਂ ਵੀ ਉਹ ਅੰਦੋਲਨ ਦੇ ਵਿੱਚ ਉੱਥੇ ਬੈਠੇ ਰਹੇ। ਇਸ ਕਰਕੇ ਉਹਦੀ ਲੜਕੀ ਦੇ ਜਿਹੜੀਆਂ ਭਾਵਨਾਵਾਂ ਵਾ, ਉਹਨਾਂ ਨੂੰ ਠੇਸ ਵੱਜੀ ਹੋ ਸਕਦੀ ਹੈ, ਤੇ ਉਹਨਾਂ ਚੋਂ ਉਹਨੇ ਇਜ਼ਹਾਰ ਕੀਤਾ ਵਾ। ਬਾਕੀ ਜੋ kangna ranout ਇਹ ਗੱਲ ਕਹਿ ਰਹੀ ਹੈ ਉਸ ਤੋਂ ਬਾਅਦ, ਉਹ ਘਟਨਾ ਵਾਪਰਨ ਤੋਂ ਬਾਅਦ, ਇਹ ਜੀ ਪੰਜਾਬ ਦੇ ਵਿੱਚ ਤੇ ਅੱਤਵਾਦ ਆ ਗਿਆ ਵਾ, ਪੰਜਾਬ 'ਚ ਖਾਲਿਸਤਾਨ ਆ ਗਿਆ। ਉਹ ਜਿਹੜੀ ਘਟਨਾ ਵਾਪਰੀ ਆ ਥੱਪੜ ਦੀ, ਕੀ ਆ ਕੀ ਨਹੀਂ ਗੀ, ਕਿਸ ਕਾਰਨ ਵਾਪਰੀ ਆ, ਉਹਦੇ ਨਾਲ ਅੱਤਵਾਦ ਤੇ ਖਾਲਿਸਤਾਨ ਦੀ ਗੱਲ ਕਰ ਰਹੀ ਹੈ, ਜਿਹਦੀ ਅਸੀਂ ਨਿੰਦਿਆ ਕਰਦੇ ਹਾਂ। ਪੰਜਾਬ ਨੂੰ ਅੱਤਵਾਦੀ ਕਹਿਣਾ, ਖਾਲਿਸਤਾਨੀ ਕਹਿਣਾ, ਇਹ ਕਿਹੜੇ ਡਿਜ਼ਾਈਨ ਦਾ ਹਿੱਸਾ ਵਾ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਤੇ ਜਿਸ ਤਰ੍ਹਾਂ ਇਹ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਜਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਪੰਜਾਬੀਆਂ ਦੇ ਖਿਲਾਫ, kangna ranout ਤੇ ਪਰਚਾ ਦਰਜ ਕਰਨਾ ਚਾਹੀਦਾ ਵਾ। ਸਾਹਮਣੇ ਉਹਨੇ ਬਿਆਨਬਾਜ਼ੀ ਕੀਤੀ ਹੈ, ਮੀਡੀਆ ਦੇ ਵਿੱਚ ਸਾਰੀ ਵਾਇਰਲ ਹੋ ਰਹੀ ਹੈ। ਦੂਸਰਾ, kangna ranout ਨੂੰ ਪੰਜਾਬੀਆਂ ਦੇ, ਪੰਜਾਬ ਦੇ ਲੋਕਾਂ ਦੇ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਵਾ, ਸਿੱਖਾਂ ਦੇ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਵਾ। ਇੱਥੇ ਬੀਬੀਆਂ ਨੇ ਟੋਟੇ ਕਰਾ ਕਰਾ ਆਪਣੇ ਝੋਲੀਆਂ 'ਚ ਆਪਣੇ ਬੱਚੇ ਪਵਾਏ ਹੋਏ ਆ, ਇੰਨੀ ਇੰਨੀ ਵੱਡੀਆਂ ਕੁਰਬਾਨੀਆਂ ਦਿੱਤੀਆਂ ਵਾ, ਪੀਸਣੇ ਪੀਸੇ ਆ ਮੀਰ ਮੰਨੂ ਦੇ, ਜ਼ਕਰੀਆ ਖਾਨ ਦੇ, ਮੁਗਲਾਂ ਦੇ, ਇੰਨੇ ਜ਼ੁਲਮ ਦਾ ਜਿਹੜਾ ਵਾ ਸਾਹਮਣਾ ਕੀਤਾ ਹੋਇਆ ਵਾ। ਤੇ ਮਾੜਾ ਮੋਟਾ ਇਹਨਾਂ ਨੂੰ ਕੋਈ ਧਿਆਨ ਰੱਖਣਾ ਚਾਹੀਦਾ ਵਾ। ਤੇ ਬਾਕੀ ਅਸੀਂ ਉਸ ਬੀਬੀ ਦੇ ਪਰਿਵਾਰ ਦੇ ਨਾਲ, ਕੁਲਵਿੰਦਰ ਕੌਰ ਦੇ ਨਾਲ ਪੂਰੀ ਤਰ੍ਹਾਂ ਖੜੇ ਆ ਤੇ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ, ਪੁਲਿਸ ਪ੍ਰਸ਼ਾਸਨ ਨੂੰ, ਵੀ ਉਹਦੇ ਨਾਲ ਕੋਈ ਕਿਸੇ ਕਿਸਮ ਦੀ ਜ਼ਿਆਦਤੀ ਨਾ ਕੀਤੀ ਜਾਵੇ। ਭਾਵਨਾਵਾਂ 'ਚ ਵਹਿ ਕੇ ਜੋ ਵੀ ਗੱਲ ਉਹਦੀ ਜਾਂਚ ਜਿਹੜੀ ਨਿਰਪੱਖ ਕਰਵਾਈ ਜਾਵੇ ਤੇ ਜਜ਼ਬਾਤ ਦੇ ਵਿੱਚ ਵਹਿ ਕੇ ਜਾਂ ਭਾਵਨਾਵਾਂ 'ਚ ਵਹਿ ਕੇ ਪਹਿਲਾਂ ਵੀ ਚਿਦੰਬਰਮ ਦੇ ਖਿਲਾਫ ਵੀ ਦਿੱਲੀ ਦੇ ਵਿੱਚ ਜਰਨੈਲ ਸਿੰਘ ਨੇ, ਪੱਤਰਕਾਰ ਨੇ ਜਿਹੜੀ ਜੁੱਤੀ ਸੁੱਟੀ ਸੀ, ਹੋਰ ਵੀ ਇਸ ਤਰ੍ਹਾਂ ਦੀਆਂ ਦੇਸ਼ ਦੇ ਵਿੱਚ ਬੜੀਆਂ ਘਟਨਾਵਾਂ ਵਾਪਰੀਆਂ ਜਿਹੜੀਆਂ ਜਜ਼ਬਾਤ ਦੇ ਤਹਿਤ ਹੋਈਆਂ। ਇਸ ਕਰਕੇ ਉਹਦੇ ਛੋਟੇ ਛੋਟੇ ਬੱਚੇ ਆ ਤੇ ਕਿਸੇ ਕਿਸਮ ਦੀ ਉਹਦੇ ਤੇ ਕਾਰਵਾਈ ਨਾ ਕੀਤੀ ਜਾਵੇ। ਉਹਦੀ ਜਾਂਚ ਜਿਹੜੀ ਆ ਠੀਕ ਤਰੀਕੇ ਨਾਲ ਕਰਕੇ ਤੇ ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਉਹਨੂੰ ਰਿਲੀਜ਼ ਕੀਤਾ ਜਾਵੇ। ਤੇ ਅਸੀਂ ਜਥੇਬੰਦੀ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਆਪਣੇ ਪਰਿਵਾਰ ਨਾਲ ਖੜੇ ਆ, ਮਹੀਵਾਲ ਦੇ ਪਰਿਵਾਰ ਨਾਲ ਖੜੇ ਆ ਤੇ ਬੀਬੀ ਕੁਲਵਿੰਦਰ ਕੌਰ ਦੇ ਪਰਿਵਾਰ ਨਾਲ ਖੜੇ ਆ ਤੇ ਇਹੀ ਜਿਹੜੀ ਆ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਇਹਦੀ ਸਹੀ ਜਾਂਚ ਕਰਾਈ ਜਾਵੇ ਵੀ ਇਹਦਾ ਕਸੂਰਵਾਰ ਕੌਣ ਆ। kangna ranout ਦਾ ਜਿਹੜਾ ਹੈਗਾ ਵਾ ਉਹ ਜੋ ਬੋਲੀ ਆ ਉਹਦਾ ਵੀ ਟੈਸਟ ਹੋ ਸਕਦਾ, ਉਹਦਾ ਵੀ ਟੈਸਟ ਕਰਵਾ ਲਿਆ ਜਾਵੇ ਵੀ ਕੀ ਆ ਕੀ ਨਹੀਂਗਾ, ਸਾਰਾ ਕਰਵਾ ਕੇ ਇਹਨੂੰ ਪੂਰੀ ਤਰ੍ਹਾਂ ਇਹਨੂੰ ਲੋਕਾਂ ਦੇ ਸਾਹਮਣੇ ਜੋ ਸੱਚਾਈ ਉਹ ਲਿਆਂਦੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।